ਵਿਕਾਰੀ ਕਾਂਚੀ ਹੈ, ਧੀ ਭੈਣ ਨੂੰ ਸਮਝੈ। ਕਿੱਡਾ ਵੀ ਸਾਧ ਸੰਗਤ ਜੀ ਵਿਕਾਰੀ ਪੁਰਸ਼ ਹੋਵੇ, ਜਿਹਨੂੰ ਉਹਨੇ ਧੀ ਜਾਂ ਭੈਣ ਜਾਂ ਮਾਂ ਸਮਝ ਲਿਆ, ਉਹਦੇ ਨਾਲ ਕੁਕਰਮ ਕਰਨਾ ਤੇ ਦੂਰ, ਮਨ ਵਿੱਚ ਫੁਰਨਾ ਵੀ ਨਹੀਂ ਲੈ ਕਰਕੇ ਆਉਂਦਾ। ਬਾਬਾ ਜੀ ਕਹਿਣ ਲੱਗੇ, ਅਸੀਂ ਉਹਨਾਂ ਦੇ ਬਚਨਾਂ ਨੂੰ ਮੰਨਣ ਵਾਲੇ ਹਾਂ, ਉਹਨਾਂ ਦੀ ਬਾਣੀ ਨੂੰ ਪੜ੍ਹਨ ਵਿਚਾਰਨ ਵਾਲੇ ਹਾਂ। ਉਹ ਤੈਨੂੰ ਧੀ ਸਮਝਦਾ ਹਾਂ। ਸੋ ਉਹ ਕਹਿਣ ਲੱਗੀ, ਬਾਬਾ ਜੀ, ਇੱਥੇ ਘੜੀਐ ਸ਼ਬਦ ਸੱਚੀ ਟਕਸਾਲ। ਸੋ ਉੱਥੇ ਸ਼ਬਦ ਦੇ ਨਾਲ ਤੇ ਮਨ ਨੂੰ ਘੜਿਆ ਜਾਂਦਾ ਤੇ ਪਰ ਘੜਦੇ ਕੌਣ ਨੇ? ਜਿਨ ਕਉ ਨਦਰ ਕਰਮ ਤਿਨ ਕਾਰ, ਜਿਨ੍ਹਾਂ ਉੱਤੇ ਗੁਰੂ ਨਾਨਕ ਸਾਹਿਬ ਜੀ ਦੀ ਕਰਮ ਬਖਸ਼ਿਸ਼ ਦੀ ਨਿਗਾਹ ਹੁੰਦੀ ਹੈ। ਕਹਿਣ ਲੱਗੇ, ਉਸ ਟਕਸਾਲ ਵਿੱਚ ਮੈਂ ਘੜਿਆ ਹੋਇਆ। ਸੋ ਸਾਧ ਸੰਗਤ ਜੀ, ਉਹਨੂੰ ਬਾਬਾ ਜੀ ਨੇ ਆਪਣੀ ਧੀ ਬਣਾਇਆ ਤੇ ਸਿਆਣੇ ਕਿਸੇ ਗੁਰਮੁਖ ਸੱਜਣ ਦੇ ਨਾਲ ਉਹਦੇ ਆਪ ਹੱਥੀਂ ਆਨੰਦ ਕਾਰਜ ਕੀਤੇ। ਤੇ ਉਹਨਾਂ ਦੇ ਜੀਵਨ ਦੀ ਬੜੀ ਭਾਰੀ ਵਿਸ਼ੇਸ਼ ਘਟਨਾ, ਜੋ ਕਿੱਡਾ ਵੱਡਾ ਇੱਕ ਇਖਲਾਕ ਨੂੰ ਮੈਸੇਜ ਦਿੰਦਾ। Something is lost ਤੇ character is lost, everything is lost. ਜੇ ਧਨ ਗਿਆ ਤੇ ਕੁਝ ਨਹੀਂ ਗਿਆ, ਜੇ ਸਿਹਤ ਵਿਗੜ ਗਈ ਤੇ ਕੁਝ ਕੁਝ ਚਲਿਆ ਗਿਆ, ਤੇ ਜਿਹੜਾ ਬੰਦੇ ਦਾ ਕਿਰਦਾਰ ਚਲਿਆ ਗਿਆ ਉਹਦਾ ਸਭ ਕੁਝ ਹੀ ਗਵਾਚ ਗਿਆ। ਸੋ ਐਸੇ ਉੱਚੇ ਸੁੱਚੇ ਕਿਰਦਾਰ ਨੂੰ ਕਾਇਮ ਰੱਖਿਆ ਤੇ ਫਿਰ ਜਾ ਕੇ ਸਾਧ ਸੰਗਤ ਜੀ ਚੀਜ਼ ਤਲੀ ਤੇ ਧਰਿਆ ਜਾਂਦਾ ਹੈ। ਉਹ ਕਹਿਣ ਨੂੰ ਤੇ ਸਾਡੇ ਵਰਗੇ ਵੀ ਸਾਰੇ ਕਹੀ ਜਾਂਦੇ ਨੇ, ਗੁੱਡੀ ਪਾਣੀ ਦਾ ਗਲਾਸ ਫੜਾਈ, ਧੀਏ ਪਾਸੇ ਹੋਈ, ਪਰ ਇਹ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਇਹ ਮਨ ਨੂੰ ਕਿਹਨਾਂ ਨੇ ਸਾਫ਼ ਕੀਤਾ ਹੋਇਆ, ਉਹ ਬੜੇ ਵਿਰਲੇ ਨੇ। ਸੋ ਫਿਰ ਅੱਗੇ ਸਾਧ ਸੰਗਤ ਜੀ, ਇਹ ਉਹਨਾਂ ਦੀ ਦਾਤੇ ਵਾਲੀ ਇਹ ਦਾਤ ਹੋਈ ਕਿ ਜਿਨ੍ਹਾਂ ਨੇ ਇੱਜ਼ਤ ਦੇ ਵੀ ਦਾਨ ਬਖਸ਼ੇ ਨੇ। ਫਿਰ ਇਸ ਤੋਂ ਅੱਗੇ ਸੂਰਮੇ ਵਾਲਾ ਪੱਖ, ਉਹ ਤੇ ਉਹਨਾਂ ਦੀ ਸ਼ਹਾਦਤ ਨਾਲ ਸੰਬੰਧਿਤ ਹੈ, ਆਪ ਸਾਰੇ ਹੀ ਜਾਣਦੇ ਹੋ। ਸੋ ਤਿੰਨੇ ਹੀ ਗੁਣ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਕਮਾ ਕਰਕੇ ਵਿਖਾਏ, ਪਰ ਕਮਾਏ ਤਾਂ ਤੇ ਮੈਂ ਬੀਬੀਆਂ ਨੂੰ ਵਿਸ਼ੇਸ਼ ਤੌਰ ਤੇ ਜ਼ਰੂਰ ਬੇਨਤੀ ਕਰਾਂਗਾ, ਕਿਉਂਕਿ ਬਚਪਨ ਵਿੱਚ ਜੋ ਇਹਨਾਂ ਦੀ ਸਤਿਕਾਰਯੋਗ ਮਾਤਾ ਜੀ ਸਨ, ਮਾਤਾ ਜੀਵਨੀ ਜੀ, ਉਹਨਾਂ ਦੀ ਗੋਦ ਵਿੱਚ ਖੇਡਦਿਆਂ ਹੋਇਆਂ ਅਸੀਸਾਂ ਉਹ ਮਿਲੀਆਂ ਨੇ ਜਿਹੜੀਆਂ ਕਿਸੇ ਸਮੇਂ ਬੀਬੀ ਭਾਨੀ ਨੇ ਆਪਣੇ ਸਾਹਿਬਜ਼ਾਦੇ ਗੁਰੂ ਅਰਜਨ ਸਾਹਿਬ ਜੀ ਨੂੰ ਬਖਸ਼ੀਆਂ ਸਨ। ਮਾਤਾ ਭਾਨੀ ਜੀ ਦੀ ਇਹੋ ਹੀ ਅਸੀਸ ਹੈ। ਕੀ ਅਸੀਸ ਹੈ ਕਿ ਤੇਰੇ ਹੱਥੋਂ ਖੂਨ ਨਾ ਛੁੱਟੇ? ਕੀ ਅਸੀਸ ਹੈ ਕਿ ਤੂੰ ਜਵਾਕਾਂ ਨਾਲ ਸਾਰੀ ਦਿਹਾੜੀ ਖੇਡੀ ਜਾਵੇਂ? ਬਿਲਕੁਲ ਨਹੀਂ। ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਇਹ ਅਸੀਸ ਸਾਧ ਸੰਗਤ ਜੀ ਕਿਤੇ ਆਪਾਂ ਨੂੰ। ਨਾਨਕ ਹੋਤ ਨਿਹਾਲ, ਉਹ ਇੱਕ ਅੱਖਰ ਵੀ ਹਿਰਦੇ ਵਿੱਚ ਵਸਾਉਣ ਵਾਲੇ ਨਿਹਾਲੋ ਨਿਹਾਲ ਇੱਥੋਂ ਹੋ ਕੇ ਜਾਣਗੇ। ਸੋ ਐਸੇ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਜਿਹਵਾ ਏਕ ਕਵਨ ਗੁਣ ਕਹੀਐ, ਉਹਨਾਂ ਦੇ ਗੁਣ ਬੇਅੰਤ ਨੇ ਤੇ ਰਸਨਾ ਦਾਸ ਕੋ ਇੱਕ ਹੈ। ਆਪਣੇ ਜਿੰਨੇ ਸਰੀਰ ਨੇ, ਸਰੀਰ ਉੱਤੇ ਜਿੰਨੇ ਜਿੰਨੇ ਰੋਮ ਨੇ, ਸਵਾਸ ਸਵਾਸ ਸਾਧ ਸੰਗਤ ਜੀ ਉਹਨਾਂ ਦਾ ਜਸ ਕਰੀਏ ਤੇ ਫਿਰ ਵੀ ਮਹਿਮਾ ਕਹੀ ਨਹੀਂ ਜਾ ਸਕਦੀ, ਜਿਨ੍ਹਾਂ ਦੀਆਂ ਦਿੱਤੀਆਂ ਹੋਈਆਂ ਸਰਦਾਰੀਆਂ ਮਾਣ ਰਹੇ ਹਾਂ। ਸੋ।
ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਜੀ, ਜਿਨ੍ਹਾਂ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ, ਬਾਬਾ ਜੀ ਦੇ ਜੀਵਨ ਸੰਬੰਧੀ ਵਿਚਾਰਾਂ ਸਰਵਣ। ਅੰਮ੍ਰਿਤ ਤਿਆਰ ਹੋਵੇਗਾ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ ਜਿਸ।
ਹਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਧੰਨ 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 ਜਨ ਆਇਆ
ਤੇਰੇ ਉੱਤੇ ਉੱਤੇ ਕਿੱਡਾ ਘੈਂਟ ਬਲੂਨ ਲਏ ਆ।
ਸਭ ਜਗਤ ਤਰਾ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਮ। ਆਪ ਮੁਕਤ ਮੁਕਤ ਕਰੇ ਸੰਸਾਰ, ਜਨ ਕੈ ਹਉ ਬਲ ਜਾਈ। ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ ਰਾਮ ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਕੇਸਾਂ ਕਾ ਕਰ ਚਵਰ ਢੁਲਾਵਾ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਚਰਨ ਕਾਗ ਖੜੇ ਹਰ ਸੰਤ ਤੁਮਾਰ, ਦੁਹੂ ਮੈਂ ਲਾਹੀ। ਜਨਮ ਮਰਨ ਦੁਹੂ ਮੈਂ ਲਾਹੀ, ਜਨ ਕਰ ਉਪਕਾਰੀ ਆਏ, ਜਨ ਕਰ ਉਪਕਾਰੀ। ਪ੍ਰਭ ਕਾ ਸ਼ਰਨ ਨਾਨਕ ਕੀ ਪ੍ਰਭ ਪਾਸ ਬੇਨਤੀ। ਸਤਿਗੁਰ ਕਾ ਦਿਲਾਸਾ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ
ਜਿਹੜਾ ਉਹਨੂੰ ਧਿਆਵੇਗਾ।
ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ, ਸੰਤ ਤੇਰੇ। ਆਓ ਗੁਰੂ ਪਿਆਰੇ ਸਾਧ ਸੰਗਤ ਜੀ, ਪ੍ਰਭੂ ਦੀ ਕਲਾ ਦੇ ਪ੍ਰਮਾਣ ਕਰਨਾ ਜੀ, ਗੁਰਬਾਣੀ ਪਾਠ ਕਰਨਾ ਜੀ, ਕੀਰਤਨ ਕਰਦਿਆਂ ਹੋਈਆਂ ਅਨੇਕ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ, ਜਨਮ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ। ਗੁਰੂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਜੀ ਨੇ ਗੁਰਮੁਖ ਪਿਆਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਪਾਸੋਂ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ ਗਿਆਨੀ ਵਿਸ਼ਾਲ ਸਿੰਘ ਜੀ, ਕਥਾਵਾਚਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਸ੍ਰੀ ਮੰਦਰ ਦਾ ਅੰਮ੍ਰਿਤ ਸੰਚਾਰ ਹੋਵੇਗਾ। ਗੁਰੂ ਪਿਆਰਿਓ, ਜਿਨ੍ਹਾਂ ਨੇ ਅਜੇ ਗੁਰੂ ਕਾ ਅੰਮ੍ਰਿਤ ਛਕਿਆ ਨਹੀਂ, ਉਹ ਤਿਆਰ ਬਰ ਤਿਆਰ ਹੋ ਕਰਕੇ ਉਸ ਦਿਨ ਦਸ ਫਰਵਰੀ ਨੂੰ ਇੱਥੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਦੀ ਕਿਰਪਾ ਕਰੋ। ਆਓ ਹੁਣ ਸਾਡੇ ਸਤਿਕਾਰਯੋਗ ਗਿਆਨੀ ਰਹੇ, ਗਾਵ ਤੇ ਸਜਾਣ ਰਹੇ, ਝੂਲ ਤੇ ਨਿਸ਼ਾਨ ਰਹੇ, ਸੱਚੇ ਪਾਤਸ਼ਾਹ ਕੇ।
ਆਏ ਵਸਦੇ ਸਾਧੂ ਕੈ ਸੰਗੇ, ਅਨਿ ਦਿਨ ਨਾਮ ਧਿਆਵਹਿ ਰੰਗੇ। ਆਵਤ ਸੋ ਏਕ ਹੈ ਆਵਤ, ਫਿਰ ਜੋਰ ਨਾ ਆਇਆ।
ਇਹ ਫਤਿਹ ਕੇਵਲ ਜਵਾਬ ਦੇ ਵਿੱਚ ਨਹੀਂ ਹੈ। ਆਪਣੇ ਮਨ ਵਿੱਚ ਭਾਵਨਾ ਕਰੋ ਵੀ ਇਹ ਫਤਿਹ ਆਪਾਂ ਨੂੰ ਬੇਨਤੀ ਕਰਨੀ ਹੈ। ਕੇਵਲ ਨਮਸਕਾਰ ਕਰਨ ਲਈ ਮਾਤਾ ਪਿਤਾ ਦਾ ਨਾਮ ਹੈ ਔਰ ਬਾਬਾ ਜੀ ਦੇ ਮਾਤਾ ਜੀ ਦਾ ਨਾਮ, ਬਾਬਾ ਜੀ ਦੇ ਦਾ ਨਾਮ। ਆਪ ਚੰਗੀ ਸੰਤਾਨ ਦਾ ਜਨਮ ਐਵੇਂ ਨਹੀਂ ਹੁੰਦਾ। ਬਾਦਸ਼ਾਹ
ਨਹੀਂ ਨੀ ਕਾਜ ਦੇ।
ਜਿਨ੍ਹਾਂ ਨੇ ਤੁਹਾਨੂੰ ਧਿਆ ਲਿਆ, ਪਰ ਉਹਨਾਂ ਨੇ ਪੂਰਾ ਪ੍ਰਤਾਪ ਦਿਖਾਇਆ। ਗੁਰਮੁਖੋ, ਤੁਸੀਂ ਵੇਖਿਓ ਉਹਦੇ ਘਰ ਵਿੱਚ ਜਿਨ੍ਹਾਂ ਨੂੰ ਕਿਤੋਂ ਖੈਰ ਨਹੀਂ ਨਾ ਪੈਂਦੀ, ਗੁਰਮੁਖੋ, ਉਹਨਾਂ ਨੂੰ ਬਾਬਾ ਜੀ ਦੇ ਸਥਾਨਾਂ ਤੋਂ ਖੈਰ ਪੈਣ ਲੱਗ ਪਈ। ਆ ਵੇਖੋ, ਚਲੋ ਸੱਤ ਅੱਠ ਕਰ ਰਹੀਆਂ ਨੇ। ਇਹ ਲਾਈਨ ਤਾਂ ਹਰਮੰਦਰ ਸਾਹਿਬ ਲੱਗੀ। ਹਰਮੰਦਰ ਸਾਹਿਬ ਲਾਈਨ 'ਚ ਲੱਗ ਕੇ ਸੰਗਤਾਂ ਦਰਸ਼ਨ ਕਰਦੀਆਂ। ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਲਾਈਨਾਂ 'ਚ ਲੱਗ ਕੇ ਨਮਸਕਾਰ ਕਰਦੇ ਆ।
ਤਿੰਨ ਵੱਜ ਗਏ ਨੇ, ਦੋ ਤਿੰਨ।
ਕਾਰਨ ਕੀ? ਗੁਰੂ ਨਾਨਕ ਸਾਹਿਬ ਦਾ ਧਿਆਨ ਧਾਰ ਕੇ ਫਿਰ ਜਪਜੀ ਸਾਹਿਬ ਕਰੀ, ਤੂੰ ਜਮਾਂ ਦੇ ਰਾਹ ਨਹੀਂ ਜਾਏਗਾ। ਗੁਰਮੁਖੋ, ਇੱਕ ਜਪਜੀ ਸਾਹਿਬ ਦਾ ਫਲ ਬੰਦਿਆ, ਬਾਬਾ ਜੀ ਤਾਂ ਰੋਮ ਰੋਮ ਕਰਕੇ ਬਾਣੀ।